ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਆ ਫੇਰ ਆਪਣੇ ਘਰੋਂ ਬਹੁਤ ਬਹੁਤ ਚੰਗੀਆਂ ਝੋਟੀਆਂ, ਬਹੁਤ ਬਹੁਤ ਚੰਗੀ ਕੁਆਲਿਟੀ ਵਾਲੀਆਂ, ਤੇ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ। ਤਾਜ਼ੀਆਂ ਸੂਈਆਂ ਹਰਿਆਣੇ ਦੀਆਂ ਝੋਟੀਆਂ, ਲਗਭਗ ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ, ਤਾਜ਼ੀਆਂ ਬਿਲਕੁਲ, ਬਹੁਤ ਚੰਗੀ ਕੁਆਲਿਟੀ ਦੀਆਂ, ਛੋਟੇ ਸਿੰਗ ਦੀਆਂ। ਕਰੋ ਜੀ ਚੈੱਕ। ਤੇ ਵੱਡੀਆਂ ਝੋਟੀਆਂ ਦੰਦਾਂ 'ਚ ਆ ਜੀ ਜਿਹੜੀਆਂ, ਤੇ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਕੱਲੀ ਕੱਲੀ ਦੀ ਵੀਡੀਓ ਵਿਖਾਵਾਂਗੇ। ਵੇਖਿਓ ਪੂਰੀ ਵੀਡੀਓ ਤੇ ਕਰਿਓ ਸੰਪਰਕ। ਕਰਦੇ ਆ ਤੁਹਾਡੇ ਨਾਲ, ਸਾਰੀਆਂ ਦੀ ਡਿਟੇਲ ਸ਼ੇਅਰ ਕਰਦੇ ਆ ਜੀ। ਤਾਜ਼ੀਆਂ ਸੂਈਆਂ, ਤਾਜ਼ੇ ਬੱਚੇ ਆ, ਵੇਖੋ ਜਮਾਂ ਇੱਕ ਇੱਕ ਦੋ ਦੋ ਦਿਨ ਦੀਆਂ ਸੂਈਆਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਮੰਗਲੂ ਜੀ ਕਾਇਮ ਜੇ?
ਹਾਂਜੀ।
ਤੇ ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਸਕਰੀਨ ਤੇ ਵੀ ਚੱਲਦਾ ਹੋਊਗਾ ਉਹ ਨੰਬਰ ਆਪਣਾ।
ਹਾਂਜੀ ਹਾਂਜੀ। ਤੇ ਝੋਟੀਆਂ ਆਪਣੇ ਕੋਲ ਹੈਗੀਆਂ ਜੀ ਉੱਦਾਂ ਸਾਰੀਆਂ ਤਾਜ਼ੀਆਂ ਹੀ ਆ ਝੋਟੀਆਂ।
ਹਾਂਜੀ।
ਆ ਛੇ ਝੋਟੀਆਂ ਆਪਣੇ ਕੋਲ ਤਾਜ਼ੀਆਂ ਸੂਈਆਂ ਵਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਹਾਂਜੀ।
ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆਪਾਂ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ।
ਜੀ।
ਤੇ ਆਹ ਜਿਹੜੀ ਮੈਂ ਵਾ ਤਾਜ਼ੀ ਸੂਈ ਆ, ਆਹ ਵੇਖੋ ਜੀ, ਤੇ ਨਾੜਾਂ ਲੇਵੇ ਦੇ ਵਿਖਾ ਲਓ ਇਹਦੇ ਤੇ।
ਹਾਂਜੀ। ਵੇਖੋ ਜੀ ਵੇਖੋ, ਤਾਜੀ ਸੂਈ ਆ, ਨਾੜਾ ਵੇਖੋ ਜੀ।
ਕੱਲਾ ਕੱਲਾ ਥਣ ਆ ਤੇ ਖੋਲੋ ਹੁਣ ਤੁਸੀਂ ਇਹਨੂੰ।
ਕੱਲਾ ਕੱਲਾ ਥਣ ਆ।
ਆਹ ਬੱਚਾ ਜੇ ਇਹਦਾ, ਜਮਾਂ ਤਾਜ਼ੀ ਸੂਈ ਆ ਤੇ ਦਸ ਗਿਆਰਾਂ ਕਿਲੋ ਦੁੱਧ ਤਿਆਰ ਆ ਜੀ ਇਹਦੇ ਕੋਲ।
ਹਾਂਜੀ।
ਆਹ ਜਿਹੜਾ ਬੱਚਾ ਜੇ ਜਮਾਂ ਤਾਜ਼ੀ ਸੂਈ ਕੋ, ਬਹੁਤ ਚੰਗੀ ਮੈਂਹ ਵਾ। ਦੇਖੋ ਨਾੜਾਂ ਨੂਣਾ, ਕੱਲਾ ਕੱਲਾ ਥਣ, ਫੁੱਲ ਕੁਆਲਿਟੀ ਮੈਂਹ ਦੀ, ਵੱਡੀ ਝੋਟੀ ਆ, ਫੁੱਲ ਵੱਡੀ।
ਵੇਖੋ।
ਵੇਖੋ ਥਣ ਦੇ ਦੀ ਕੁਆਲਿਟੀ, ਕਰੋ ਜੀ ਚੈੱਕ। ਲਓ ਜੀ, ਕਰੋ ਜੀ ਚੈੱਕ, ਵੇਖੋ ਜੀ, ਬਹੁਤ ਚੰਗੀ ਝੋਟੀ ਆ। ਚਵਾਈ ਚੂਈ ਜਮਾਂ ਇੱਕ ਨੰਬਰ, ਤੇ ਬਹੁਤ ਕੁਆਲਿਟੀ ਝੋਟੀ ਦੀ। ਬੰਦ ਹੋ ਜੀ। ਠੀਕ ਹੈ ਮੰਗਲੂ ਜੀ ਮੈਂ ਨਾਲੇ ਮੰਗਲੂ ਜੀ ਤੁਸੀਂ ਬਹੁਤ ਦਿਨਾਂ ਬਾਅਦ ਕਿਤੇ ਦਰਸ਼ਨ ਦਿੱਤੇ ਆ।
ਹਾਂਜੀ।
ਤੇ ਕਿੰਨੇ ਕੀ ਦੀ ਦੇ ਦਈਏ ਝੋਟੀ?
ਮੇਰੇ ਵੱਲੋਂ ਨਾ ਲੱਗਦੀ ਨੂੰ ਨਾ ਘੱਟੋ ਘੱਟ ਢਾਈ ਲੱਖ ਦੀ ਆ।
ਚੱਲ ਆਪਾਂ ਜਾਇਜ਼ ਦੇ ਦਈਏ, ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਈਏ।
ਛੋਟ ਕਰ ਦਈਏ ਵਿੱਚ ਫਿਰ।
ਹਾਂ, ਦੱਸੋ ਜੀ ਕਿੰਨੀ ਛੋਟ ਕਰ ਦਈਏ?
ਪੰਜ ਛੱਡ ਦਈਏ।
ਪੰਜ ਦਾ ਕੀ ਛੱਡਣਾ, ਵੱਧ ਛੱਡ ਦਈਏ ਯਾਰ, ਤੂੰ ਇੰਨੇ ਚਿਰਾਂ ਪਿੱਛਾਂ।
ਛੱਡ ਦੋ ਤੁਸੀਂ, ਮੈਂ ਪੰਜ ਛੱਡਦਾ, ਪੰਜੀ ਦੀ।
ਦੋ ਹੋਰ ਛੱਡ ਦਿੰਦੇ ਆ।
ਇਹ ਤੇਈ ਦੀ।
ਚੱਲ ਵੀਹ ਦੀ ਪੂਰੇ ਦੀ ਦੇ ਦਈਏ।
ਉਹ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ।
ਜਮਾਂ ਜਾਇਜ਼ ਝੋਟੀ ਆ, ਚੰਗੀ
ਠੀਕ। ਨਾੜਾ ਨੂੜਾ ਵੇਖ ਲਓ ਜੀ ਥਾਂ ਤੇ।
ਵਿਖਾਲਦੀ। ਇੱਕ ਆਹ ਕੱਟੀ ਆ ਗਈ ਜੀ ਖੀਰੀ, ਇਹਦੀ ਕੱਟੀ ਠਾਲਣੀ।
ਹਾਂਜੀ। ਕੱਟੀ ਆ ਜੀ।
ਹਾਂ, ਇਹਦੀ ਕੱਟੀ ਤੁਹਾਨੂੰ ਵਿਖਾਉਂਦੇ ਆ। ਝੋਟੀ ਵੇਖੋ, ਕੁਆਲਿਟੀ ਵੇਖੋ ਝੋਟੀ ਦੀ, ਤੇ ਨਾੜੂ ਨਾਲ ਆ ਤੇ ਬੋਲਾ ਬਾਰਾਂ ਕਿਲੋ ਆ।
ਨਾੜੂ ਨਾਲ ਤਾਜੀ ਸੂਈ ਜੀ।
ਕੱਟੀ ਕੋ ਵੇਖ ਲਓ ਜੀ, ਗਿੱਲਾ ਨਾੜੂ ਨਾਲ, ਕੋਈ ਔਲ ਸ਼ੋਲ ਨਹੀਂ, ਜਮਾਂ ਠੰਡੀ ਤੇ ਸਿੰਗ ਦਾ ਜਿੱਦਾਂ ਨਿਸ਼ਾਨ ਹੀ ਲੱਗਾ।
ਵੇਖੋ ਜੀ ਨਾੜੂ, ਵੇਖੋ ਜੀ, ਗਿੱਲਾ ਨਾੜੂ ਅਜੇ।
ਖੁੱਲ।
ਫੂਕ ਮਾਰੀਏ, ਫੂਕ ਹੀ ਬੈਕ ਆ ਜਾਂਦੀ ਆ।
ਸਹੀ ਗੱਲ ਹੈ ਮੰਗਲੂ ਜੀ, ਸਹੀ ਗੱਲ। ਤੇ ਥਣ ਲੇਵੇ ਦੀ ਕਰ ਲਓ ਚੈੱਕ।
ਚੈੱਕ।
ਤੇ ਬਾਰਾਂ ਕਿਲੋ ਬੋਲਾ ਤੇ ਖੀਰੀ ਕੱਟੀ ਦੁੱਧ ਪੰਦਰਾਂ ਸੋਲਾਂ ਕਿਲੋ ਦੇਣ ਵਾਲੀ ਆ।
ਇਹ ਖੀਰੀ ਆ, ਦੋਂਦੇ ਵੀ ਨਹੀਂ ਕੱਢੇ ਦੋ।
ਵੇਖੋ ਜੀ, ਕਰੋ ਜੀ ਚੈੱਕ। ਫੁੱਲ ਵੱਡੀ ਝੋਟੀ ਜੇ ਤੇ ਜਿਹੜਾ ਮਰਜ਼ੀ ਚੈੱਕ ਕਰਕੇ ਲੈ ਜੇ। ਖਾਸ ਹਰਿਆਣੇ ਦੀ ਝੋਟੀ ਆ, ਹਰਿਆਣੇ ਚੋਂ ਜਾ ਕੇ ਆਪ ਲਿਆਂਦੀ ਆ। ਵੇਖੋ ਜੀ, ਕਰੋ ਜੀ ਚੈੱਕ, ਕੁਆਲਿਟੀ ਕੱਟੀ ਦੀ ਚੈੱਕ ਕਰੋ। ਫੇਰ ਇੱਧਰ ਘੁਮਾ ਕੇ ਵਿਖਾ ਲਓ। ਵੇਖੋ ਜੀ, ਸਿੰਗ ਦੀ ਕੁਆਲਿਟੀ ਵੇਖੋ, ਨਿੱਕੀ ਨਿੱਕੀ ਸਿੰਗੀ, ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ, ਜ਼ਿਆਦਾ ਚੰਗੀ ਜਿਹਨੂੰ ਕਹਿ ਦਈਦੇ।
ਫੂਕ ਮਾਰ ਕੇ ਫੂਕ ਵੀ ਬੈਕ ਆ ਜਾਂਦੀ ਐ, ਐਡੀ ਸਿੰਗੀ ਪੂਰੀ।
ਇਹਨਾਂ ਚੀਜ਼ਾਂ ਦਾ ਕੋਈ ਮੁੱਲ ਹੀ ਨਹੀਂ ਹੁੰਦਾ ਜੀ।
ਨਹੀਂ ਨਹੀਂ ਜੀ,
ਤੇ ਕਿਉਂਕਿ ਜ਼ਿਆਦਾ ਝੋਟੀ ਚੰਗੀ ਆ ਤੇ ਬਾਰਾਂ ਕਿਲੋ ਆ। ਤੁਹਾਨੂੰ ਬੱਚਾ ਵੇਖ ਲਓ, ਬੱਚੇ ਦੇ ਹਿਸਾਬ ਨਾਲ ਆਈਡੀਆ ਲਾ ਲਓ ਵੀ ਇਹ ਕਹਿਣ ਵਾਲਾ ਨਹੀਂ ਵੀ ਇੱਕ ਗੱਲਾਂ ਕਰਦੇ ਨੇ, ਗੱਲਾਂ ਵਾਲਾ ਨਹੀਂ, ਤਿਆਰ ਆ ਬਾਰਾਂ ਕਿਲੋ।
ਦੋ ਜਾਂ ਤਿੰਨ ਦਿਨ ਹੋਏ ਸੂਈ ਨੂੰ ਸਾਰੇ।
ਕਰੋ ਜੀ ਚੈੱਕ। ਤੇ ਇਹਨਾਂ ਚੀਜ਼ਾਂ ਦੀਆਂ ਕੀਮਤਾਂ ਪਿੱਛੋਂ ਹੀ ਫੁੱਲ ਲੱਗਦੀਆਂ। ਵੱਡੀ ਝੋਟੀ ਆ, ਕੁਆਲਿਟੀ ਵਾਲੀ ਫੁੱਲ ਆ।
ਦੇ ਦਈਏ ਢਾਈ ਕੁ ਲੱਖ ਦੀ?
ਹੈ ਮੰਗਲੂ ਜੀ ਢਾਈ ਲੱਖ ਦੀ ਆ।
ਹੈ ਢਾਈ ਲੱਖ ਵਾਲੀ ਆ, ਪਰ ਅਸੀਂ ਇੰਨੇ ਦੀ ਨਹੀਂ ਦੇਣੀ, ਵਿੱਚ ਛੋਟ ਕਰਾਂਗੇ।
ਹਾਂਜੀ, ਅਸੀਂ ਝੋਟੀ ਦੇ ਦਈਏ ਜਾਇਜ਼ ਜੀ।
ਦੋ ਲੱਖ ਦੀ।
ਨਹੀਂ ਨਹੀਂ ਮੰਗਲੂ ਜੀ, ਇੰਨੀਆਂ ਕੀਮਤਾਂ ਨਹੀਂ ਆਪਾਂ ਕਰਨੀਆਂ, ਜਾਇਜ਼ ਹੀ ਝੋਟੀ ਹੈ ਢਾਈ ਲੱਖ ਦੀ ਆ।
ਫੇਰ ਕਿੰਨੇ ਦੀ ਦੇ ਦਈਏ? ਪਰ ਦੇਣੀ ਨਹੀਂ ਇੰਨੇ ਦੀ। ਵੇਖੋ ਜੀ, ਥਣ ਲੈਵਾ ਕਰਮ ਵਾਲੀ ਨੇ ਲਾਇਆ
ਤੇ ਵੇਖੋ ਜੀ, ਹਲੇ ਭਲਾਂ ਪਾਈ ਫਿਰਦੀ ਆ ਤੇ ਬਾਰਾਂ ਕਿਲੋ ਬੋਲਾ ਤੇ ਕੱਲਾ ਕੱਲਾ ਥਣ ਆ, ਗਿੱਠ ਗਿੱਠ ਦੇ ਥਣ, ਸਿੰਗ ਦੀ ਕੁਆਲਿਟੀ ਹੈ ਤੇ ਸੋਹਣਾ ਵਾ।
ਥਾਣਿਆਂ ਜੀ। ਫੂਕ ਮਾਰੀਏ, ਫੂਕ ਵੀ ਬੈਕ ਆ ਜਾਂਦੀ ਆ।
ਇਹ ਝੋਟੀ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਦੀ, ਇੱਕ ਲੱਖ ਸੱਠ ਹਜ਼ਾਰ ਦੀ।
ਠੀਕ ਆ,
ਹਾਂਜੀ, ਪੰਜ ਹਜ਼ਾਰ ਵਿੱਚੋਂ ਛੋਟ ਕਰਾਂਗੇ,
ਇੱਕ ਲੱਖ ਤੇ
ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਅੱਛਾ।
ਕਰ ਲਓ ਜੀ ਚੈੱਕ, ਫੁੱਲ ਝੋਟੀ ਕੁਆਲਿਟੀ ਵਾਲੀ ਤੇ ਫੁੱਲ ਚੰਗੀ ਜੀ। ਤੇ ਇਹਨੂੰ ਖੋਲੋ ਮੰਗਲੂ ਜੀ ਹੁਣ ਝੋਟੀ ਨੂੰ। ਇਹ ਵੀ ਝੋਟੀ ਨਾ ਤਾਜ਼ੀ ਸੂਈ ਆ, ਬੋਲੇ ਤੇ ਬਿਲਕੁਲ, ਤੇ ਕੱਲਾ ਕੱਲਾ ਥਣ ਆ ਇਹਦਾ ਵੀ।
ਪੋਸਟ ਵਾਲੀ,
ਲੇਵੇ ਦੀ ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਜੀ। ਇਹ ਵੀ ਤੁਹਾਨੂੰ ਚੈੱਕ ਕਰਾਉਂਦੇ ਹੁਣੇ। ਖੋਲੋ ਜੀ ਇਹਨੂੰ ਵੀ।
ਪੋਸਟ ਵਾਲੀ ਰਾਹ ਚੰਗੇ ਇਧਰ।
ਆਹ ਵੇਖਿਓ ਝੋਟੀ, ਆਹ ਝੋਟੀ ਵੇਖੋ ਜੀ, ਤਾਜ਼ੀ ਸੂਈ ਬੋਲੇ ਤੇ ਝੋਟੀ ਇਹ ਵੀ। ਉਹ ਬੱਚਾ ਇਹਦਾ, ਖੋਲ ਖੋਲ ਛੇਤੀ ਕਰ, ਛੇਤੀ ਖੋਲ ਖੋਲ।
ਬੱਚਾ ਦਿਖਾ ਦਈਏ।
ਤਾਜ਼ੀ ਸੂਈ ਆ, ਉਹ ਬੱਚਾ ਜਮਾਂ ਤਾਜ਼ਾ ਸੂਈ, ਨਾੜੂ ਨਾਲ ਆ। ਤੇ ਇਹਦੇ ਕੋਲ ਝੋਟੀ ਕੋਲ ਨੌ ਦਸ ਕਿਲੋ ਬੋਲਾ ਵਾ, ਚਾਰ ਦੰਦ ਆ ਝੋਟੀ
ਚੌਕੀ।
ਤੇ ਵੱਡੀ ਫੁੱਲ ਤੇ ਰਾਜੀ ਫੁੱਲ। ਵੇਖੋ ਜੀ, ਕਰੋ ਜੀ ਚੈੱਕ, ਲੇਵਾ ਚੈੱਕ ਕਰੋ ਝੋਟੀ ਦਾ, ਕੱਲਾ ਕੱਲਾ ਥਣ ਆ, ਲੇਵਾ ਵੇਖੋ ਫਸਟ ਕਲਾ।
ਹਾਂਜੀ, ਆਉਣ ਦੋ ਜੀ। ਕਰਮਾਂ ਵਾਲੀ ਨੇ ਕੱਲਾ ਕੱਲਾ ਥਣ ਲਾਇਆ।
ਤੋਰ ਦੇ ਤੋਰ ਦੇ ਤੋਰ ਦੇ ਤੋਰ ਦੇ ਗਾਂ ਤੋਰ ਦੇ ਹੋਰ।
ਵੇਖੋ ਜੀ, ਐ ਨੂੰ ਦਿਖਾ ਦੋ ਜੀ।
ਵੇਖੋ ਜੀ, ਵੇਖੋ ਜੀ, ਫੁੱਲ ਰਾਜੀ ਝੋਟੀ ਆ,
ਹਾਂਜੀ,
ਖਾਸ ਹਰਿਆਣੇ ਦੀ ਝੋਟੀ ਆ ਜੀ ਇਹ ਵੀ।
ਖਾਸ ਹਰਿਆਣੇ ਦੀ।
ਤੇ ਜਾਇਜ਼ ਕੀਮਤ ਕਰਾਂਗੇ ਇਹਦੀ ਵੀ।
ਜਾਇਜ਼ ਕੀਮਤ ਕਰਾਂਗੇ ਜੀ ਇਹਦੀ ਵੀ। ਝੋਟੀ ਤਾਂ ਹੈਗੀ ਆ
ਦੇ ਦਿਆਂ ਦੋ ਲੱਖ ਦੀ,
ਇੱਕ ਲੱਖ ਤੇ ਤੀਹ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ ਇਹ।
ਇੱਕ ਲੱਖ ਤੀਹ ਹਜ਼ਾਰ ਦੀ।
ਜੈਸ ਨੋਈ ਜੀ, ਜਮਾਂ ਛੋਟੀ ਜੀ ਕੀਮਤ ਕੀਤੀ ਆ।
ਜਸ ਨੂੰ ਹੀ।
ਬਹੁਤ ਜ਼ਿਆਦਾ ਕੱਟੀ ਚੰਗੀ ਆ ਤੇ ਫੁੱਲ ਕੁਆਲਿਟੀ ਵਾਲੀ। ਇਦਾਂ ਦੀਆਂ ਝੋਟੀਆਂ ਇੰਨੇ ਇੰਨੇ ਰੁਪਈਆਂ ਦੀਆਂ ਨਹੀਂ ਜੇ ਮਿਲਦੀਆਂ। ਕਰ ਲਓ ਜੀ ਚੈੱਕ, ਵੇਖ ਲਓ ਜੀ ਥਣ ਲੇਵੇ ਦੀ ਕੁਆਲਿਟੀ, ਸਾਰੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਹਾਂਜੀ,
ਹੁਣ ਤੁਹਾਨੂੰ ਆਹ ਝੋਟੀ ਵਿਖਾਵਾਂਗੇ, ਇਹ ਇੱਕ ਦੋ ਦਿਨ ਖਲੋ ਕੇ ਤਾਜੀ ਸੂਈ ਆ, ਬੱਚਾ ਠਾਲ ਦੇ ਉੱਦਾਂ। ਜੇ ਕਿਸੇ ਨੇ ਲੈਣੀ ਹੋਵੇ ਸੰਪਰਕ ਕਰ ਲਏ, ਇਹ ਖੋਲ ਕੇ ਨਹੀਂ, ਬੱਚਾ ਬਸ ਠਾਲ ਦੇ ਦਾ। ਚੋਣ ਚਾਣ ਇੱਕ ਨੰਬਰ ਆ। ਝੋਟੀ ਨਾ ਰਾਤ ਆਈ ਆ ਤੇ ਪਰਸੋਂ ਦੀ ਸੂਈ ਆ, ਥੱਲੇ ਨਵਾਲਣ ਧਵਾਲਣ ਵਾਲੀ ਆ।
ਤਾਜੀ ਸੂਈ ਇਹਦੇ ਨਾੜੂ ਗਿੱਲਾ ਇਹਦਾ ਥੱਲੇ, ਨਾੜੂ ਗਿੱਲਾ,
ਕਰੋ ਜੀ ਚੈੱਕ, ਕੋਈ ਔਲ ਸ਼ੋਲ ਨਹੀਂ ਕਰਦੀ। ਆਹ ਨਾੜੂ ਵੇਖ ਲਓ, ਤੇ ਚੌਕ ਦੇ ਦੰਦ ਕੱਢਦੀ ਆ ਝੋਟੀ ਤੇ ਤਾਜੀ ਸੂਈ ਆ।
ਭਲਾ ਪਾਈਆਂ ਜੇ ਜੀ।
ਇਹ ਤੁਹਾਨੂੰ ਦਿਹਾੜੀ ਰੋਕ ਕੇ ਵਿਖਾ ਲਾਂਗੇ, ਬੋਲੇ ਤੇ ਆ ਝੋਟੀ ਨਾਲ ਹਲੇ।
ਆ ਵੇਖੋ ਜੀ, ਦਿਖਾ ਦਈਏ ਕਿ ਨੇ ਫੋਨ ਤੇ ਗੱਲ ਕਰ ਲੈ ਵੀਰ ਭਰਾ ਕੋਈ ਇਹਦੀ।
ਹਾਂਜੀ, ਵੇਖ ਲਓ ਜੀ, ਨਾੜਾ ਨੂੜਾ ਇਹਦੇ ਹੁਣ ਹੀ ਵੇਖ ਲਓ ਜੀ। ਆ ਵੇਖ ਲਓ, ਦੁੱਧ ਝੋਟੀ ਇਹ ਵੀ ਚੰਗਾ ਭਰਨ ਵਾਲੀ ਆ, ਤਾਂ ਹਲੇ ਹੈ ਤਾਜੀ ਆ ਬਿਲਕੁਲ ਹੀ।
ਹਾਂਜੀ,
ਤੇ ਆਹ ਝੋਟੀ ਖੋਲ ਕੇ ਵਿਖਾ ਲਈ ਹੁਣ ਆਪਾਂ ਤਾਜੀ ਸੂਈ।
ਵਿਚਕਾਰ ਹੈ।
ਹਾਂ ਜਿਹੜੀ
ਹਾਂਜੀ,
ਇਹਦੇ ਥੱਲੇ ਦੁੱਧ ਹੈਗਾ ਜੇ ਦਸ ਕਿਲੋ, ਤੇ ਲੇਵਾ ਵੇਖੋ, ਪੱਕਾ ਦਸ ਕਿਲੋ ਦੁੱਧ ਤਿਆਰ ਆ। ਨਿੱਕੀ ਨਿੱਕੀ ਸਿੰਗੀ ਤੇ ਬਹੁਤ ਕੁਆਲਿਟੀ ਝੋਟੀ ਦੀ।
ਵੇਖੋ ਜੀ, ਫੇਸ ਕੁਆਲਿਟੀ ਵੇਖੋ ਕਰਮ ਵਾਲੀ ਦੀ।
ਕਰੋ ਜੀ ਕਰੋ ਮੰਗਲੂ ਜੀ, ਉੱਧਰ ਕਰੋ, ਕਰੋ ਜੀ ਚੈੱਕ।
ਦਿਖਾ ਲਓ ਜੀ ਪਿੱਛੇ ਤੋਂ।
ਵੇਖੋ ਜੀ ਥਣ ਲੇਵਾ ਮਗਰ ਇਹਦੇ ਕੱਟੀ।
ਵੇਖੋ ਜੀ, ਥਾਨ ਲੇਵਾ ਦਿਖਾ ਲਓ,
ਕਰ ਦੋ ਕਰ ਦੋ ਗਾਂਹ ਕਰ ਦੋ, ਕਰ ਦੋ ਗਾਂਹ ਕਰ ਦੋ,
ਇਹਦਾ ਬੱਚਾ ਦਿਖਾ ਲਓ ਆ ਜੀ।
ਬੱਚਾ ਵਿਖਾਲ ਦਿੰਦੇ ਜੀ। ਆਹ ਬੱਚਾ ਜੇ ਇਹਦਾ ਜੀ, ਕੱਟੀ ਮਗਰ ਜੇ ਤੇ ਤਾਜੀ ਸੂਈ ਜੇ, ਦਸ ਕਿਲੋ ਦੁੱਧ ਤਿਆਰ ਜੇ।
ਹਾਂਜੀ,
ਤੇ ਥਣ ਵੇਖ ਲਓ, ਗਿੱਠ ਗਿੱਠ ਦੇ ਥਣ ਆ, ਅਗਲੇ ਨਾਲ ਅਗਲੇ ਦੀ ਵਿੱਥ ਤੇ ਮਗਰਲੇ ਨਾਲ ਮਗਰਲੇ ਦੀ ਵਿੱਥ।
ਆ ਇਹਦਾ ਬੱਚਾ ਦਿਖਾ ਲਓ।
ਬੱਚਾ ਵਿਖਾਲਦਾ ਮੰਗਲੂ ਜੀ, ਤੇ ਰਾਜੀ ਫੁੱਲ।
ਹਾਂਜੀ,
ਕਰੋ ਜੀ ਚੈੱਕ। ਤੇ ਬੰਦ ਬਾਅਦ ਚ ਪਾਣੀ ਪਿਆਲਦੀ ਹੁਣ।
ਸ਼ੋ ਸ਼ੋ ਠੀਕ।
ਇਹ ਝੋਟੀ ਜਿਹੜੀ ਆ ਇਹ ਦੇ ਦਾਂਗੇ ਜੀ ਆਪਾਂ ਜਾਇਜ਼ ਕੀਮਤ ਤੇ ਇੱਕ ਲੱਖ ਤੇ ਤੀਹ ਹਜ਼ਾਰ ਦੀ।
ਇਹ ਚ ਘਾਟਾ ਵਾਧਾ
ਬਸ ਜੀ, ਇਹ 'ਚ ਛੋਟ ਹੋ ਗਈ ਆ ਕੇ, ਜਾਇਜ਼ ਹੀ ਛੋਟ ਛਾੜ ਕਰ ਦਾਂਗੇ ਵਿੱਚੋਂ, ਕੋਈ ਗੱਲ ਨਹੀਂ।
ਠੀਕ। ਇੱਕ ਤੀਹ ਚ,
ਹਾਂਜੀ, ਜਮਾਂ ਜਾਇਜ਼ ਕੀਮਤ ਕੀਤੀ ਆ ਝੋਟੀ ਦੀ।
ਹਾਂ,
ਤੇ ਆਹ ਵੇਖੋ ਜੀ ਸਿੰਗ ਸੁੰਗ ਦੀ ਕੁਆਲਿਟੀ, ਬਹੁਤ ਕੱਟੀ ਚੰਗੀ ਆ, ਜ਼ਿਆਦਾ ਚੰਗੀ ਆ ਜੀ। ਆਹ ਵੇਖੋ, ਦੋ ਹਜ਼ਾਰ ਵਿੱਚੋਂ ਛੋਟ ਕਰ ਦਾਂਗੇ ਇਹ 'ਚੋਂ, ਇੱਕ ਤੀਹ ਚੋਂ, ਜਮਾਂ ਜਾਇਜ਼ ਕੀਮਤ। ਤੇ ਇੱਕ ਨਾ ਆਪਾਂ ਕੱਟੀ ਵਿਖਾਲਦੀ ਆ ਉਹ ਜਿਹੜੀ ਆ, ਆ ਜਾਓ।
ਇੱਕ ਅਠਾਈ ਦੀ।
ਹਾਂ ਜੀ, ਆਪਣੇ ਕੋਲ ਝੋਟੀਆਂ ਤਾਂ ਹੈਗੀਆਂ ਵਾ, ਇਹ ਤੁਹਾਨੂੰ ਫੇਰ ਵਿਖਾਵਾਂਗੇ ਜੀ। ਆਹ ਕੱਟੀ ਮੰਗਲੂ ਜੀ ਵਿਖਾ ਲਓ, ਬਹੁਤ ਸੋਹਣੀ ਕੱਟੀ ਆ ਤੇ ਥਣ ਚਾਰ ਹੀ ਜੇ ਇਹਦੇ।
ਹਾਂਜੀ,
ਇਹਦੀ ਜਾਨ ਬਚਾਈ ਆ ਵੱਢਣ ਵਾਲਿਆਂ ਕੋ। ਚਲੋ ਮਹਾਰਾਜ ਕਿਰਪਾ ਰੱਖੇ, ਇੱਕ ਅੱਧੀ ਦੀ ਜਾਨ ਆਪਾਂ ਬਚਾਉਂਦੇ ਆ, ਤੇ ਇਦਾਂ ਮਹਾਰਾਜ ਕਿਰਪਾ ਰੱਖੇ ਤੇ ਜਾਨ ਬਚਾਉਂਦੇ ਰਹੀਏ।
ਤੇ ਝੋਟੀਆਂ ਤਾਂ ਆਪਣੇ ਕੋਲ ਆ ਵੀ ਆ, ਇਹ ਇੱਕ ਲਗਭਗ ਵਿਖਾਵਾਂਗੇ ਤੁਹਾਨੂੰ ਜਿੱਦਣ ਵੇਚਣ ਦਾ ਮੂਡ ਹੋਇਆ, ਹਾਲੇ ਤਾਂ ਫਿਲਹਾਲ ਘਰੇ ਰੱਖੀਆਂ। ਉਹ ਕੱਚੀ ਝੋਟੀ ਆ ਤੇ ਇਹ ਜਿਹੜੀ ਇਹ ਚੋਤੀਆਂ ਤੋਕੜਾਂ ਗੱਭਣਾਂ ਝੋਟੀਆਂ। ਵੇਖੋ ਜੀ, ਕਰੋ ਜੀ ਚੈੱਕ ਕੱਟੀ
ਵੱਢਣ ਵਾਲਿਆਂ ਤੋਂ ਬਚਾ ਕੇ ਲਿਆਂਦੀ ਆ।
ਵੱਢਣ ਵਾਲਿਆਂ ਕੋ ਬਚਾਈ ਜੇ, ਬਹੁਤ ਸੋਹਣੀ ਕੱਟੀ ਜੇ। ਲਗਭਗ ਛੇਆਂ ਮਹੀਨਿਆਂ ਤੱਕ ਕੱਟੀ ਤਿਆਰ ਹੋਣ ਵਾਲੀ। ਤੋਰਦੇ ਤੋਰਦੇ ਹੋਰ ਤੋਰਦੇ ਹੋਰ ਤੋਂ ਹੋਰ ਤੋਰਦੇ, ਚਾਰੂ ਚੂਰੂ ਫੁੱਲ ਜੇ ਤੇ ਇਹਦੀ ਬਚੀ ਜੇ ਵਿਚਾਰੀ ਦੀ ਜਾਨ।
ਲੰਮੀ ਤੋਰਦਾ। ਆਇਆ ਪੁੱਤ।
ਤੇ ਇਹਨਾਂ 'ਚ ਆਪਾਂ ਤੁਹਾਨੂੰ ਵੀ ਪਤਾ ਕੋਈ ਮੁਨਾਫਾ ਨਹੀਂ ਜੇ ਲੈਂਦੇ।
ਨਹੀਂ ਨਹੀਂ, ਜਾਨ ਬਚਾਈ ਦੀ ਆ।
ਤੇ ਖੀਰੀ ਕੱਟੀ ਜੇ, ਕਰ ਲਓ ਚੈੱਕ।
ਦੰਦੀ ਖੀਰੀ,
ਇੱਥੇ ਮੰਗਲੂ ਜੀ ਇੱਕ ਵਾਰ ਨਾ ਮਾੜਾ ਜਿਹਾ ਖਿਲਾਰ ਦੇ ਫੇਸ ਕੁਆਲਿਟੀ, ਮਤਲਬ ਮਲੂਪਾਂ ਵਾਲੀ ਇੱਕ ਅੱਧੀ ਗੋਲੀ ਦਿੱਤੀ ਜਾਵੇ ਤੇ ਸਾਂਭੀ ਜਾਵੇ।
ਸਿੰਘ ਵੀ ਨਿੱਕੀ ਨਿੱਕੀ ਸਿੰਗੀ ਦੇ।
ਵੇਖ ਲਓ ਥਣ, ਕਰ ਲਓ ਚੈੱਕ, ਕੱਲਾ ਕੱਲਾ ਥਣ ਤੇ ਚਾਰ ਥਣੀ ਜੇ ਪੂਰੇ ਗੈਪ ਤੇ, ਤੇ ਝੋਲੀ ਝਾਲੀ ਚੈੱਕ ਕਰ ਲਓ ਕਿੱਦਾਂ ਦੀ ਝੋਲੀ ਜੇ। ਤੋਰ ਦੇ ਮੰਗਲੂ, ਵੇਖ ਲਓ ਜੀ,
ਆਜਾ ਪੁੱਤ। ਇੱਥੇ ਬਾਈ ਨਫਾ ਨੀ ਲੈਣੇ, ਇੱਥੇ ਮੈਂ ਜਾਨ ਬਚਾਈ ਦੀ ਬਸ।
ਇਹਦੀ ਜਾਨ ਬਚਾਈ ਆ ਵਿਚਾਰੀ ਦੀ। ਇਹ ਜਿੰਨੇ ਦੀ ਲਈ ਆ ਓਨੇ ਦੀ, ਮਤਲਬ ਨਿੱਕੀ ਜੀ ਨਹੀਂ ਆ ਕੱਟੀ ਪੂਰੀ ਜੇ ਆ।
ਨਵੀਂ ਕੀ ਆ ਦੇ ਦੇਣੀ।
ਵੇਖ ਲਓ, ਇੱਕ ਤਾਂ ਹੁੰਦੀ ਛੋਟੀ ਜੀ, ਮਤਲਬ ਛੇਆਂ ਮਹੀਨਿਆਂ ਤੱਕ ਟੀਕਾ ਲੈ ਜੂਗੀ ਕੱਟੀ ਜੇ ਚੰਗੀ ਸਾਂਭ ਹੋ ਜਾਏ।
ਵੀਡੀਓ ਚੰਗਾ ਲੱਗੂਗੀ।
ਚਾਰੂ ਵੇਖ ਲਓ ਤੁਸੀਂ, ਪੱਠੇ ਤਾਂ ਖਾਣੋਂ ਹੀ ਨਹੀਂ ਹਟਦੀ।
ਚਲੋ
ਗਾਂ ਮੱਝਾਂ ਦੇ ਆਪਣੇ ਖਾ ਕੇ ਤੇ ਮੱਝਾਂ ਦੇ ਅੱਗੋਂ ਖਾਣ ਨੂੰ ਵੀ ਪੈਂਦੀ ਭੱਜ ਭੱਜ ਕੇ ਵੀ ਖਾ ਲਾਂ ਛੇਤੀ। ਤੇ ਥਣ ਫੇਰ ਚੈੱਕ ਕਰ ਲਓ ਮੰਗਲੂ ਜੀ। ਕਿਉਂ ਮੰਗਲੂ ਜੀ?
ਹਾਂਜੀ,
ਮੰਗਲੂ ਜੀ ਉਹਨਾਂ ਦੀ ਵੀ ਐਂਟਰੀ ਹੋ ਗਈ ਆ ਹੁਣ। ਤੇ ਮੰਗਲੂ ਜੀ ਕਿੰਨੇ ਦੀ ਦੇ ਦਈਏ?
ਮੈਂ ਕਹਿੰਦਾ ਪੰਤਾ ਦੂਜਾ ਪੈਂਤੀ ਹਜ਼ਾਰ ਦੀ ਦੇ ਦਈਏ।
ਹੈ ਮੰਗਲੂ ਜੀ ਪੈਂਤੀ ਦੀ ਆ, ਪਰ ਆਪਾਂ ਮੁਨਾਫਾ ਨਹੀਂ ਲੈਂਦੇ, ਆਪਾਂ ਕੱਟੀ ਦੇਣੀ ਆ ਇਹ ਜਿੰਨੇ ਦੀ ਲਈ ਆ।
ਆਹ ਮੁਨਾਫਾ ਨਹੀਂ ਲੈਣੇ।
ਕੱਟੀ ਵੀਹ ਹਜ਼ਾਰ ਦੀ ਗਈ ਆ ਤੇ ਵੀਹ ਦੀ ਵੀ ਵਿਕਦੀ ਜੇ, ਤੇ ਆਪਾਂ ਲਈ ਆ ਅਠਾਰਾਂ ਹਜ਼ਾਰ ਦੀ।
ਕਿੰਨੇ ਦੀ? ਹਾਂ,
ਤਾਂ ਅਠਾਰਾਂ ਹਜ਼ਾਰ ਦੀ ਵੀਰ ਮੇਰਾ ਕੋਈ ਸੰਪਰਕ ਕਰ ਲੇ ਤੇ ਕੱਟੀ ਕੋਈ ਲੈ ਜੇ, ਤੇ ਇੰਨੇ ਦੀ ਆਪਾਂ ਲਈ ਆ ਤੇ ਇੰਨੇ ਦੀ ਕੱਟੀ ਦੇ ਦਾਂਗੇ।
ਅਠਾਰਾਂ ਹਜ਼ਾਰ ਰੁਪਇਆ ਦੇਖ ਲਈ ਆ, ਅਠਾਰਾਂ ਹਜ਼ਾਰ ਦੀ। ਮੇਰੇ ਸਾਹਮਣੇ ਹੋਈ ਗੱਲ ਇਹਦੀ।
ਬੜੀ ਮਿਹਨਤ ਕਰਕੇ ਤੇ ਬੜੀ ਫੇਰ ਲਈ ਜੇ, ਤੇਲ ਫੂਕ ਕੇ ਮਿਹਨਤ ਕਰਕੇ ਤੇ ਤੁਹਾਡੇ ਲਈ ਲਈ ਜੇ ਤੇ ਜਾਨ ਬਚਾਈ ਜੇ ਇਹਦੀ, ਤੇ ਲੈ ਜਿਓ।
ਗਾੜੀ ਕੋਈ ਨਾ ਦੇ ਦੇ ਹੋਰ ਕੋਈ।
ਬਾਕੀ ਹੋਰ ਕੋਈ ਤਾਂ ਉਧਰ ਨੂੰ ਵੀਰ ਮੇਰਾ ਨਾਂ ਦੇਵੇ ਜਿੰਨੇ ਵੀ ਲੈਣੀ। ਇੱਕ ਆਪਣੇ ਕੋਲ ਆ ਕੱਚੀ ਝੋਟੀ ਆ, ਵੇ ਕਰੋ ਜੀ ਚੈੱਕ।
ਖੋਲ ਦਈਏ।
ਵੇਖੋ ਜੀ ਸਿੰਗ ਸੁੰਗ ਦੀ ਕੁਆਲਿਟੀ, ਇਹ ਲਗਭਗ ਦੋ ਮਹੀਨੇ ਦੀ ਕੱਚੀ ਜੀ।
ਅਗਲੀ ਵਾਰੀ ਦਿਖਾਉਂਦਾ ਮੈਨੂੰ।
ਕਰੋ ਜੀ ਚੈੱਕ, ਨਵਾਂ ਲੱਗਾ ਜੀ, ਨਵਾਂ
ਅੱਠਵਾਂ ਹਜ਼ਾਰ ਲੱਗਾ ਇਹਨੂੰ, ਨਵਾਂ ਲੱਗ ਗਿਆ।
ਨਵਾਂ ਮਹੀਨਾ ਲੱਗਾ। ਸਿੰਗ ਸੁੰਗ ਵੇਖੋ, ਕੱਟੀ ਕੰਟੀ ਬਹੁਤ ਚੰਗੀ ਆ। ਦੋਵਾਂ ਮਹੀਨਿਆਂ ਨੂੰ ਜਦੋਂ ਉਹਨੂੰ ਕੱਟੀ ਨੇ ਤਿਆਰੀ ਫੜਨੀ ਆ, ਤੁਸੀਂ ਆਪ ਹੀ ਸਿਆਣੇ ਜੋ ਵੀ ਕਿਹੜੇ ਟਾਈਮ 'ਤੇ ਤਿਆਰੀ ਫੜਨੀ ਤੇ ਕਿਹੜੇ ਟਾਈਮ 'ਤੇ ਸੂਣੀ। ਕੱਟੀ ਬਹੁਤ ਜ਼ਿਆਦਾ ਚੰਗੀ ਹੈ, ਸਪੈਸ਼ਲ ਕੱਟੀ ਆ। ਕਿੰਨੇ ਰੁਪਈਆਂ ਦੀ ਹੁਣ ਜਾਇਜ਼ ਕੀਮਤ 'ਤੇ ਦੇ ਦਾਂਗੇ, ਕੋਈ ਫੋਨ ਲਾ ਲੇ। ਤੇ ਆਹ ਮੈਂ ਵੀ ਆਪਾਂ ਵੇਚਾਂਗੇ, ਹੱਲੇ ਰੋਕ ਕੇ ਵੇਚਾਂਗੇ। ਇਹ ਬਹੁਤ ਮਹਿੰਗੀ ਲਈ ਸੀ ਤਾਜੀ ਸੂਈ। ਬਾਕੀ ਤੁਹਾਨੂੰ ਫੇਰ ਵਿਖਾ ਲਾਂਗੇ, ਇਹਨਾਂ ਬਾਰੇ ਜਾਣਕਾਰੀਆਂ ਦੇਵਾਂਗੇ। ਤੇ ਫਿਲਹਾਲ ਆਪਾਂ ਤੁਹਾਨੂੰ ਵਿਖਾਲਤੀਆਂ ਝੋਟੀਆਂ ਦਾ, ਆ ਕੱਟੀ ਦਾ ਸੰਪਰਕ ਕਰ ਲੇ ਕੋਈ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ, ਸੰਪਰਕ ਕਰਿਓ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ।
ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਝੋਟੀਆਂ ਵੇਖ ਲਓ ਟੌਪ ਟੌਪ ਦੀਆਂ ਜੀ, ਤੇ ਕੀਮਤਾਂ ਕੀਤੀਆਂ ਜੀ ਛੋਟੀਆਂ ਛੋਟੀਆਂ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਹੈ ਵੀਰ ਜੀ ਸਾਰਿਆਂ ਦਾ।